ਮੇਰੀ ਸਲਾਹ ਤੋਂ ਬਿਨਾ ਕੋਈ ਫੋਨ ਨਾ ਲਈ, ਮੈਂ ਤੈਨੂੰ ਸਲਾਹ ਦਊਂਗਾ।
ਅਜੀ ਫੋਨ ਦਿਖਾ ਦਿਓ।
ਕਿਹੜਾ ਫੋਨ ਲੈਣਾ ਵੀਰੇ?
ਹੂੰ ਇਹ ਕੀ ਫੋਨ ਦਊ, ਉਹਨੂੰ ਪਤਾ ਹੀ ਨਹੀਂ ਕਿਹੜਾ ਫੋਨ ਲੈਣਾ।
ਅੱਠ ਸਕਰੀਨ।
ਟੱਚ ਸਕਰੀਨ ਲੈਣਾ?
ਹਾਂ।
ਦਿਖਾ ਦਿੰਦੇ ਵੀਰੇ।
ਕੋਈ ਬਟਨਾਂ ਵੀ ਚੱਲਦੇ ਇੱਥੇ?
ਰੈਡਮੀ ਦਾ ਫੋਨ ਹੈ ਵੀਰੇ।
ਰੈਡਮੀ ਇਹ ਕੋਈ ਕੰਪਨੀ ਹੈ? ਇਹ ਨਹੀਂ ਲੈਣਾ ਨਾ।
ਹੋਰ ਦਿਖਾ ਦਿੰਦੇ ਵੀਰੇ, ਹੋਰ ਦਿਖਾ ਦਿੰਦੇ ਆ। ਹੈਲੋ, ਆਓ।
ਯਾਰ ਇੱਕ ਤਾਂ ਐਂ ਦੇ।
ਓ ਯਾਰ, ਕੰਪਨੀ ਨਹੀਂ ਵਧੀਆ।
ਆਹ ਦੇ ਲੈ ਵੀਰੇ, ਓਪੋ ਦਾ ਫੋਨ ਹੈ ਵੀਰੇ।
ਓ ਓ ਇਹ ਨਹੀਂ ਆਣਾ ਨਹੀਂ।
ਹੋਰ ਦਿਖਾਓ।
ਨਹੀਂ ਲੈਣਾ?
ਕੋਈ ਹੋਰ ਥਾਓ।
ਆਹ ਲੈ ਵੀਰੇ, ਐਪਲ ਦਾ ਫੋਨ ਹੈ ਵੀਰੇ।
ਐਪਲ।
ਇਹ ਇਦਾਂ ਹੁੰਦਾ।
ਇਹਦੇ ਚ ਕੀ ਕੀ ਆ?
ਇਹ 'ਚ ਵੀਰੇ ਪੰਦਰਾਂ ਪ੍ਰੋ ਮਾਡਲ ਹੈ ਤੇ ਇੱਕ ਸੌ ਅਠਾਈ ਜੀ ਬੀ ਮੈਮਰੀ ਹੈ ਤੇ ਨੱਬੇ ਹੈਲਥ ਹੈ ਵੀਰੇ ਇਹਦੀ।
ਨ ਨ ਨੱਬੇ? ਮੇਰੇ ਪਾਪਾ ਜੀ ਦਾ ਪਾਪਾ ਜੀ ਨੱਬੇ ਸਾਲ ਦੇ ਹੋ ਕੇ ਮਰੇ ਸੀ, ਉਹਨਾਂ ਦਾ ਕੀ ਫਾਇਦਾ ਹੋਇਆ? ਇਹ ਨਹੀਂ ਲੈਣਾ, ਨੱਬੇ ਉੱਪਰ ਦੋਵੋ ਥੋੜੇ ਜੇ।
ਉੱਪਰ ਦਾ ਵੀਰੇ ਆਪਣੇ ਕੋਲ ਇਸ ਸਮੇਂ ਹੈ ਨਹੀਂ ਗੇ ਜੀ ਫਿਰ।
ਹੋ ਵਾਲਾ ਤਾਂ ਇਹ ਨਾ ਅਤੋ ਅਤ ਹੋ ਵਾਲਾ ਤਾਂ ਆਈਦਾ।
ਇਹ ਕੀ ਕਹਿ ਰਹੇ ਵੀਰੇ?
ਸੌ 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 ਬੈਟਰੀ ਚਾਹੀਦੀ ਸਾਨੂੰ।
ਸੌ ਵਾਲਾ ਨਹੀਂ ਨਹੀਂ ਵੀਰੇ, ਸੌ ਵਾਲਾ ਨਹੀਂ ਆਪਣੇ ਕੋਲ ਹੈਗਾ ਜੀ। ਹੋਰ ਕੁਛ ਲੈਣਾ ਦੱਸੋ।
ਹੂੰ ਕੀ ਤੈਨੂੰ ਕਿਹਾ ਸੀ ਇਹ ਦੁਕਾਨ ਹੀ ਨਹੀਂ ਵਧੀਆ।
ਹੈੱਡਫੋਨ ਤਾਂ ਏਥ ਲਈਏ।
ਹੈੱਡਫੋਨ ਦਿਖਾਓ।
ਹਾਂ, ਹੈੱਡਫੋਨ ਤਾਂ ਆਹ ਵੀਰੇ, ਆਹ ਹੈੱਡਫੋਨ ਹੈ ਜੀ।
ਓਏ ਇਹ ਨਹੀਂ ਲੈਣੇ, ਇਹ ਨਹੀਂ ਲੈਣੇ, ਇਹ ਵੱਡੇ ਵੱਡੇ ਆ ਨਾ। ਨਾ ਨਾ, ਉਹ ਬ-
ਵੱਡੇ ਵਾਲੇ, ਵੱਡੇ ਵਾਲੇ।
ਓਏ
ਬੋਲਾ ਹੋ ਜਾਏਗਾ ਬੋਲਾ।
ਓਏ ਏਥ ਤਾਂ ਐਨ ਦੇ, ਏਥ ਲੈਣ ਦੇ ਏਲਾਂ।
ਦੇਖ ਲੈ ਯਾਰ, ਤੂੰ ਦੇਖ ਲੈ।
ਆਨੇ ਆਲਦੇ।
ਕੀ ਕਹਿ ਰਿਹਾ ਵੀਰੇ ਮੁੰਡਾ?
ਗਾਣੇ ਚੱਲਦੇ ਆ ਇਹ 'ਚ?
ਹਾਂਜੀ ਵੀਰੇ, ਹਾਂਜੀ, ਚੱਲਦੇ ਆ, ਚੈੱਕ ਕਰੋ।
ਹੂੰ ਲੈ, ਮੈਂ ਕਿਹਾ ਨਹੀਂ, ਇਹ ਤਾਂ ਪੱਗ ਵਿੱਚ ਵੀ ਨਹੀਂ ਲੱਗਦੇ ਵੇ। ਇਹ ਪੱਗ ਵਾਲੇ ਨਹੀਂ, ਦੂਜੇ ਲੈ ਲਾ।
ਐ ਤਾਂ ਅਮਕ ਉਲੀ ਐ ਚ।
ਓਏ ਕੋਈ ਧਮਕ ਨਹੀਂ ਹੈਗੀ, ਅਸੀਂ ਨਹੀਂ ਲੈਣੇ। ਓਏ ਵਧੀਆ, ਓਏ ਇਹ ਟੁੱਟ ਜਾਣੇ ਨੇ ਸਾਨੀ।
ਉਹ ਤੂੰ ਥਾਲੇ ਆ।
ਹਾਂ ਵੀਰੇ।
ਇੰਨੇ ਦੇ ਆ?
ਪੰਜ ਸੌ ਰੁਪਏ ਦੇ ਵੀਰੇ।
ਓ
ਇੰਨੇ ਅਸਤੇ।
ਓਏ ਇਹ ਮਹਿੰਗੇ ਆ।
ਅਸਤੇ ਆ ਯਾਰ।
ਓਏ ਯਾਰ, ਇਹ ਮਹਿੰਗੇ ਆ, ਤੈਨੂੰ ਮੈਂ ਢਾਈ ਸੌ ਰੁਪਏ ਤੇ ਦਵਾਵਾਂਗਾ।
ਅਸਤੇ ਆ ਹੀ ਤਾਂ।
ਓਏ ਨਹੀਂ, ਇਹ ਖਰਾਬ ਹੋ ਜਾਣਗੇ ਯਾਰ, ਉੱਤੋਂ ਮਹਿੰਗੇ ਵੀ ਨੇ, ਫਿਰ ਲੈਣ ਜਾਏਗਾ। ਏਦੂ ਚੰਗਾ ਢਾਈ ਢਾਈ ਸੌ ਦੇ ਦੋ ਲੈ ਲਾ।
ਓਏ ਯਾਰ, ਏਲੇ ਹੋੜੀ ਲੈਣੇ ਆ, ਹੈੱਡਫੋਨ ਲੈਣੇ ਆ।
ਓ ਯਾਰ, ਤੂੰ ਵਿੱਚ ਕੇਲੇ ਵਾੜੀ ਜਾਂਦਾ, ਇਹਦਾ ਹੈੱਡਫੋਨ ਨੇ, ਅਸੀਂ ਨਹੀਂ ਲੈਣੇ। ਹੋਰ ਹੈਗੇ ਆ ਕੋਈ ਢਾਈ ਸੌ ਵਾਲੇ?
ਨਹੀਂ ਵੀਰੇ, ਹੋਰ ਨਹੀਂ ਗਏ ਜੀ ਆਪਣੇ ਕੋਲ।
ਓਏ ਇੱਥੋਂ ਹੈ, ਤੈਨੂੰ ਗਲਤ ਦੁਕਾਨ ਤੇ ਲੈ ਆਇਆ ਤੂੰ। ਤੈਨੂੰ ਮੈਂ ਦਵਾਉਣਾ ਯਾਰ ਹੋਰ।
ਓਏ ਯਾਰ,
ਓਏ ਢਾਈ ਸੌ ਦੇ ਮਿਲ ਜਾਂਦੇ ਆ।
ਯਾਰ ਐਂਦੇ ਮਿਲਦੇ ਆ ਹਾਲੋਂ।
ਓਏ ਨਹੀਂ, ਆਪਾਂ ਬਾਹਰੋਂ ਲੈਂਦੇ ਆ, ਇੱਥੇ ਜ਼ਿਆਦਾ ਮਹਿੰਗੇ ਆ।
ਓ ਯਾਰ ਅਸਤੇ ਆ ਯਾਰ, ਇਹ ਦੱਸੋ ਇੰਨੇ ਆ।
ਉਹ ਤੈਨੂੰ ਮੈਂ ਕਹੀ ਜਾਂਦਾ ਮਹਿੰਗਾ ਯਾਰ, ਨਹੀਂ ਲੈਣਾ। ਜੇਬ 'ਚ ਪਾ ਪਰਸ।
ਓਏ ਮੈਂ ਨਹੀਂ ਆਣਾ ਹੈਗਾ, ਮੈਂ ਤਾਂ ਐ ਨਾ ਐ ਯਾਰ।
ਯਾਰ ਤੂੰ ਪਾ ਜੇਬ 'ਚ। ਨਹੀਂ ਆਪਾਂ ਪਾ ਇਹਨੂੰ ਜੇਬ 'ਚ ਪਾ। ਤੈਨੂੰ ਮੈਂ ਕੱਲ ਦਵਾ ਦੂੰਗਾ ਢਾਈ ਢਾਈ ਸੌ ਵਾਲੇ ਦੋ।
ਪੱਕਾ?
ਹਾਂ ਪੱਕਾ।
ਠੀਕ ਆ।
ਠੀਕ ਆ, ਧਿਆਨ ਨਾਲ ਜਾਈ। ਚੰਗਾ, ਬਾਏ।
ਆ ਅੰਨੇ ਦਾ ਅਸ ਅਨਾਈ।
ਹਾਂਜੀ ਭਾਜੀ, ਆ ਲਓ ਭਾਜੀ।
ਤੀਹ ਰੁਪਏ ਹੋ ਗਏ ਭਾਜੀ।
ਲੱਗਦਾ ਪਰਸ ਦੁਕਾਨ ਤੇ ਰਹਿ ਗਿਆ।
ਭਾਜੀ, ਓ ਮੇਰੇ ਤੀਹ ਰੁਪਏ।
ਪੰਜ ਸੌ ਰੁਪਈਆ ਪੂਰਾ ਲੱਗੂਗਾ ਜੀ, ਪੰਜ ਸੌ ਰੁਪਏ ਦੇ ਆ।
ਓਏ ਮੈਨੂੰ ਪਸੰਦ ਆਇਆ ਹੈੱਡਫੋਨ, ਬਹੁਤ ਵਧੀਆ ਨੇ। ਤੁਸੀਂ ਦੋ ਸੌ ਹੋਰ ਲਓ, ਚਾਰ ਸੌ ਚ ਗੱਲ ਪੱਕੀ ਕਰੋ, ਮੈਂ ਚੱਲਿਆ।
ਹੈੱਡਫੋਨ ਮੇਰੀ ਪਸੰਦ ਦੇ। ਅਰਸ ਏਰਾ ਐਸੇ ਵੀ ਏਰੇ ਉੱਤਿਆ।
ਉਹ ਮੇਰੇ ਹੈੱਡਫੋਨ।